ਬਠਿੰਡਾ ਦੇ ਮਿਨੀ ਸੈਕਟਰੀਏਟ ਵਿਖੇ ਪਹੁੰਚੇ ਡੀਜੀਪੀ ਪੰਜਾਬ ਗੌਰਵ ਯਾਦਵ ਬਠਿੰਡਾ ਦੇ ਡੀਸੀ ਐਸਐਸਪੀ ਅਤੇ ਡੀਆਈਜੀ ਵੱਲੋਂ ਕੀਤਾ ਗਿਆ ਫੁੱਲਾਂ ਦੇ ਗੁਲਦਸਤੇ ਦੇ ਕੇ ਸਵਾਗਤ ਵੀਰਵਾਰ ਨੂੰ 2 ਵਜੇ ਦੇ ਲਗਭਗ ਬਠਿੰਡਾ ਦੇ ਮਿਨੀ ਸੈਕਟਰੀਏਟ ਵਿਖੇ ਅੱਜ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜਦ ਪਹੁੰਚੇ ਤਾਂ ਉਹਨਾਂ ਵੱਲੋਂ ਇੱਕ ਕਾਨਫਰੰਸ ਹਾਲ ਦਾ ਉਦਘਾਟਨ ਕੀਤਾ ਗਿਆ ਤੇ ਨਾਲ ਉਹਨਾਂ ਵੱਲੋਂ ਬਠਿੰਡਾ ਤੇ ਮਾਨਸਾ ਜ਼ਿਲ੍ਹੇ ਦੀ ਦੋ ਜੀਓ ਰਿੰਕਰੀ ਅਧਿਕਾਰੀਆਂ ਦੇ ਨਾਲ ਉਹਨਾਂ ਬੁਲੇ ਕੇ ਮੀਟਿੰਗ ਕੀਤੀ ਗਈ 26 ਅਪ੍ਰੈਲ ਨੂੰ ਲੈ ਕੇ ਦੇਖ ਰਹੇ ਹਾਂ ਤਸਵੀਰਾਂ ਸਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਿਨੀ ਸੈਕਟਰੀਟ ਦੀਆਂ ਜਿੱਥੇ ਅੱਜ ਡੀਜੀਪੀ ਪੰਜਾਬ ਗੌਰਵ ਯਾਦਵ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹਨ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਆਪਣਾ ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਐਮਦ ਪਰੇ ਬਠਿੰਡਾ ਦੇ ਇਸ ਸੁਪ੍ਰੀਮ ਨੀਤ ਕੋਂਡਲਾ ਤੇ ਡੀਆਈਜੀ ਹਰਜੀਤ ਸਿੰਘ ਵੱਲੋਂ ਅੱਜ ਉਹਨਾਂ ਦਾ ਫੁੱਲਾਂ ਦੇ ਗੁਲਦਸਤੇ ਦੇ ਕੇ ਸਵਾਗਤ ਕੀਤਾ ਗਿਆ ਅਤੇ ਉਨ੍ਹਾਂ ਵੱਲੋਂ ਭਟਿੰਡਾ ਤੇ ਮਾਨਸਾ ਜ਼ਿਲ੍ਹੇ ਦੇ ਦੋ ਆਪਣੇ ਜ਼ਿਲ੍ਹਿਆਂ ਦੇ ਜੀਓ ਨੇਕੀ ਦੇ ਅਧਿਕਾਰੀਆਂ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਵੀ ਕੀਤੀ ਗਈ ਆ ਤੁਹਾਨੂੰ ਸੁਣਾਉਣਿਆ ਕੀ ਕਹਿੰਦੇ ਨੇ ਆਪਣਾ ਡੀਜੀਪੀ ਗੌਰਵ ਯਾਦਵ ਅੱਜ ਮੈਂ ਇੱਥੇ ਭਟਿੰਡਾ ਰੇਂਜ ਵਾਈਜ਼ 26 ਜਨਵਰੀ ਦੇ ਮੱਦੇਨਜ਼ਰ ਮੈਂ ਮੀਟਿੰਗਸ ਕਰ ਰਿਹਾ ਤੇ ਪੁਲਿਸ ਆਫਸਰਸ ਨਾਲ ਲੇਟੈਸਟ ਇਨਪੁਟ ਸ਼ੇਅਰ ਕਰਕੇ ਉਹਨਾਂ ਨੂੰ ਨਾਲੇ ਪ੍ਰੀਪੇਅਰਡਨੈਸ ਬਾਰੇ ਤੇ ਲਾਅ ਐਂਡ ਆਰਡਰ ਦਾ ਰਿਵਿਊ ਕਰ ਰਿਹਾ ਅੱਜ ਸਵੇਰੇ ਮੈਂ ਫਿਰੋਜ਼ਪੁਰ ਫਿਰੋਜ਼ਪੁਰ ਰੇਂਜ ਤੇ ਫਰੀਦਕੋਟ ਰੇਂਜ ਦੀ ਮੀਟਿੰਗ ਕੀਤੀ ਸੀ ਹੁਣ ਭਟਿੰਡਾ ਦੇ ਵਿੱਚ ਭਟਿੰਡਾ ਰੇਂਜ ਦੀ ਮੀਟਿੰਗ ਕਰਨ ਤੋਂ ਬਾਅਦ ਫਿਰ ਪਟਿਆਲੇ ਦੇ ਵਿੱਚ ਮੈਂ ਅੱਜ ਤੀਜੀ ਮੀਟਿੰਗ ਰੱਖੀ ਤੇ ਨਾਲ ਦੀ ਨਾਲ ਜਾਨੇ ਰੈਨੋਵੇਟਿਡ ਕਾਨਫਰੰਸ ਹਾਲ ਦੀ ਇਨੌਗੁਰੇਸ਼ਨ ਕਰਾਈ ਹੈ ਭਟਿੰਡਾ ਪੁਲਿਸ ਦੀ ਤੇ ਇੱਕ ਓਵਰਆਲ ਇਹ ਜਿਹੜੀ ਪੁਲਿਸ ਵਰਕਿੰਗ ਦਾ ਇੱਕ ਨਾਰਮਲ ਹਿੱਸਾ ਹੈ ਟਾਈਮ ਟੂ ਟਾਈਮ ਵਿਜ਼ਿਟਸ ਕਰਕੇ ਆਫੀਸਰਸ ਨਾਲ ਇੰਟਰੈਕਟ ਕਰਕੇ ਉਹਨਾਂ ਦੀ ਬਰੀਫਿੰਗ ਕੀਤੀ ਜਾਂਦੀ ਹੈ ਲੇਟੈਸਟ ਇਨਪੁਟਸ ਸ਼ੇਅਰ ਕੀਤੇ ਜਾਂਦੇ ਨੇ ਬੀਜੀ ਸਾਹਿਬ ਜੋ ਰੀਐਕਟਿਵਿਟੀਆਂ ਬੜੀਆਂ ਵਧੀਆਂ ਫਰੀਦਕੋਟ ਲੇਟੈਸਟ ਲੈਣਾ ਵਾਜੇ ਉੱਤੇ 플ੈਗ ਲਾਦਾ ਸੀਐਮ ਨੇ ਉੱਥੇ ਆਉਣਾ ਸੀ ਪੰਜਾਬ ਪੁਲਿਸ ਹਰ ਕਿਸੇ ਅਸੀਂ ਜਿਹੜੇ ਜਿਹੜੇ ਵੀ ਇਨਸੀਡੈਂਟ ਹੋਇਆ ਸਾਰਿਆਂ ਨੂੰ ਸੋਲਵ ਕੀਤਾ ਹੈ ਤੇ ਅਸੀਂ ਸਟੇਟ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਕੇ ਰੱਖਾਂਗੇ ਤੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਤੇ ਸਾਡੀ ਪੂਰੀ ਪਕੜ ਹੈਗੀ ਬੀਜੀ ਸਾਹਿਬ ਲਗਾਤਾਰ ਕਿਸਾਨਾਂ ਦੁਆਰਾ ਪੁਲਿਸ ਤੇ ਹਮਲੇ ਕੀਤੇ ਜਾ ਰਹੇ ਜਿਵੇਂ ਦਾਨ ਸਿੰਘ ਵਾਲਾ ਵੀ ਹੋਇਆ ਉੱਥੇ ਵੀ ਪੁਲਿਸ ਨਾਲ ਮਾਰਕੁੱਟ ਕੀਤੀ ਗਈ ਆ ਪਿੱਛੇ ਜਿਉਂਦ ਵੀ ਹੋਇਆ ਤੇ ਪਰ ਪੁਲਿਸ ਐ ਦੇਖੋ ਜੀ ਮੈਂ ਪਾਲਿਸੀ ਮੈਟਰਸ ਦੇ ਵਿੱਚ ਜਿਵੇਂ ਸਾਡੇ ਲੈਵਲ ਤੇ ਹੁੰਦਾ ਜਿਹੜੇ ਆਪਰੇਸ਼ਨਲ ਮੈਟਰਸ ਹੈਗੇ ਉਹ ਡਿਸਟ੍ਰਿਕਟ ਅਥਾਰਟिटीज ਡੀਆਈਜੀ ਰੇਂਜ ਡੀਸੀ ਸਾਹਿਬ ਇੱਥੇ ਹੈਗੇ ਸੋ ਵਾਟ ਏਵਰ ਇਜ਼ ਐਪਰੋਪ੍ਰੀਏਟ ਐਸ ਪਰ ਲਾ ਐਕਸ਼ਨ ਵਿਲ ਬੀ ਟੇਕਨ ਮੇਰਾ ਅੱਜ ਦਾ ਮਕਸਦ ਹੈਗਾ ਪਾਲਿਸੀ ਗਾਈਡਲਾਈਨਸ ਸਟੇਟ ਲੈਵਲ ਤੇ ਪੁਲਿਸ ਨੂੰ ਗੇਅਰ ਅਪ ਕਰਨਾ ਤੇ ਉਹਨਾਂ ਦੀ ਜਿਹੜੀ ਪ੍ਰੀਪੇਅਰਡਨੈਸ ਨੂੰ ਐਸਐਸ ਕਰਨਾ ਸਰ ਜਿਸ ਤਰ੍ਹਾਂ ਸਰ ਜਿਸ ਤਰ੍ਹਾਂ ਪਿਛਲੇ ਦਿਨੀ ਚੌਂਕੀ ਦੇ ਬਾਰੇ ਉਮੇ ਅਟੈਕ ਹੋਏ ਹੈਗੇ ਨੇ ਜੇ ਅਪ 26 ਜਨਵਰੀ ਦੀ ਗੱਲ ਕਰੀ ਉਸ ਨੂੰ ਵੇਖਦੇ ਕਿਸ ਤਰ੍ਹਾਂ ਫਿਰ ਸੱਖੇ ਬੰਦਰਸ ਕਿਤੇ ਪੂਰੇ ਪੰਜਾਬ ਚ ਅਸੀਂ ਸਾਰੇ ਪੰਜਾਬ ਦੇ ਵਿੱਚ ਸਿਕਿਉਰਿਟੀ ਜਿਹੜੀ ਹੈਗੀ ਐਨਹਾਂਸ ਕੀਤੀ ਹੈ ਪੁਲਿਸ ਦੀ ਡਿਪਲੋਇਮਮੈਂਟ ਵਧਾਈ ਹੈ ਨਾਈਟ ਪੁਲਿਸਿੰਗ ਦੇ ਵਿੱਚ ਵੀ ਡਿਪਲੋਇਮਮੈਂਟ ਵਧਾਈ ਹੈ ਤੇ ਸਾਡੀ ਜਿਹੜੀ ਇੰਟੈਲੀਜੈਂਸ ਗੈਦਰਿੰਗ ਮਸ਼ੀਨਰੀ ਨੂੰ ਐਕਟੀਵੇਟ ਕੀਤਾ ਗਿਆ ਹੈ ਕਿ ਇਹ ਤਾਂ ਪੋਸਟਾਂ ਬੜੀਆਂ ਖਾਲੀ ਪਈਆਂ ਨੇ ਤੇ ਲੇਕਿਨ ਫੋਰਸ ਦੀ ਘਾਟ ਹੈ ਜ਼ਿਲ੍ਹਾ ਵੱਡਾ ਹੁੰਦਾ ਜਾ ਰਿਹਾ ਹੈ ਵੀ ਤੁਹਾਡੀ ਗੱਲ ਠੀਕ ਹੈ ਜੀ ਆਈ ਐਗਰੀ ਵਿਦ ਥਿਸ ਸ਼ਾਰਟੇਜ ਹੈ ਤਾਂ ਹੀ ਸਰਕਾਰ ਨੇ ਜਿਹੜੀ 10000 ਨ ਤੇ ਐਨੂਅਲ ਰਿਕਰੂਟਮੈਂਟਸ ਹੋ ਰਹੀਆਂ ਤੇ ਛੇਤੀ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਬਟਿੰਡੇ ਨੂੰ ਪ੍ਰਾਇੋਰਟੀ ਤੇ ਬਟਿੰਡਾ ਇਜ਼ ਅ 빅 ਡਿਸਟ੍ਰਿਕਟ ਤੇ ਮੈਨਪਾਵਰ ਇਨਾਨੂੰ ਜ਼ਿਆਦਾ ਚਾਹੀਦੀ ਸਰ ਪੋਰਟ ਜਿੱਮੇ ਸੀਐਮ ਸਾਹਿਬ ਨੇ ਆੜਾ ਜਿਹਾ ਸਿਕਿਉਰਟੀ ਨੂੰ ਦੇਖ ਕੇ ਪਰ ਉਹਦੇ ਵੀ ਹੱਦ ਜੋ ਪਲਸਤਾਨ ਦੇਦੇ ਹੈਗੇ ਉਹਨਾਂ ਦੇ ਐਲੀਮੈਂਟਸ ਦੇ ਨਾਰੇ ਮਿਲੇ ਇਸ ਤਰ੍ਹਾਂ ਦੇ ਐਲੀਮੈਂਟਸ ਨੂੰ ਅਸੀਂ ਮੂਹ ਤੋੜ ਜਵਾਬ ਦਾਂਗੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ ਸਭ ਆਲ ਓਵਰ ਗੱਲ ਕਰੀਓ ਪੰਜਾਬ ਪੁਲਿਸ ਦੀ ਉਹਦੇ ਲਈ ਕੋਈ ਨਵੀਂ ਪਾਲਿਸੀ ਲੈ ਕੇ ਆ ਰਿਹਾ ਡਿਪਾਰਟਮੈਂਟ ਆਪਣੇ empioyed ਲਈ ਜਾਂ ਉਹ ਦੇਖੋ ਜੀ ਇਕ ਤੇ ਫੋਰਸ ਦੀ ਅਪਗ੍ਰੇ ਅਸੀਂ ਜਵੇਂ ਹਰ ਥਾਣੇ 'ਚ ਨਵੀਂ ਗੱਡੀ ਅਸੀਂ ਦਾਂਗੇ ਸਾਡੇ 140 ਪੁਲਿਸ ਸਟੇਸ਼ਨ ਰਹਿ ਗਏ ਸੀਗੇ ਤੇ ਬਹੁਤ ਛੇਤੀ ਹੀ ਫਰਵਰੀ ਦੇ ਵਿੱਚ ਅਸੀਂ 140 ਨਵੀਆਂ ਗੱਡੀਆਂ ਨਵੇਂ ਥਾਣਿਆਂ ਨੂੰ ਦੇ ਰਹੇ ਹਾਂ ਤੇ ਇਸ ਤੋਂ ਇਲਾਵਾ 450 ਕਰੋੜ ਦਾ ਹਡਕੋ ਤੋਂ ਅਸੀਂ ਲੋਨ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਅਪਰੂਵ ਕੀਤਾ ਹੈ ਤੋਂ ਪੁਲਿਸ ਬਿਲਡਿੰਗਸ ਲਈ ਪੁਲਿਸ ਇਨਫਰਾਸਟ੍ਰਕਚਰ ਲਈ ਤੇ ਉਹ ਥਾਣਿਆਂ ਦੀ ਬਿਲਡਿੰਗਸ ਤੇ ਹੋਰ ਦੂਜੀ ਪੁਲਿਸ ਲਾਈਨਸ ਜਿਹੜੀਆਂ ਚ ਨਹੀਂ ਹੈ ਉਹਨਾਂ ਤੇ ਇਹ ਕਾਰਜ ਕੀਤਾ ਜਾਊਗਾ ਅਗਲੇ ਬਜਟ ਦੇ ਵਿੱਚ ਇਹ ਅਪਰੂਵ ਹੋ ਗਿਆ ਸੀ ਡੀਜੀ ਪੰਜਾਬ ਦੇ ਚਾਰਜ ਜ਼ਿਲ੍ਹਿਆਂ ਦੇ ਵਿੱਚ ਈ ਚਲਾਨ ਜਿਹੜਾ ਸ਼ੁਰੂ ਕੀਤਾ ਗਿਆ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਸ਼ੁਰੂ ਕੀਤਾ ਜਾ ਸਕਦਾ ਹਾਂਜੀ ਐਜ਼ ਅ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਧੀਰੇ ਧੀਰੇ ਅਸੀਂ ਸਾਰੀ ਸਟੇਟ ਦੇ ਵਿੱਚ ਈ ਚਲਾਨ ਕਰਾਂਗੇ ਫਿਰ ਆਪਾਂ ਡਰੱਗਸ ਦੀ ਆਪਾਂ ਗੱਲ ਕਰੀਏ ਕਾਫੀ ਪੁਛਣੇ ਪੜੇ ਵੀ ਹੈਗੇ ਨਸ਼ਾ ਦਸਤਾਵੇਜ਼ ਨਸ਼ਾ ਹੀ ਪੜੇਗਾ ਤੇ ਉਹਦੇ ਬਾਅਦ ਜਿੱਦ ਨਸ਼ਾ ਕਿੰਨੀ ਉੱਾਈ ਗਈ ਨਹੀਂ ਇਸ ਤੇ ਕਾਫੀ ਅਗੇਨ ਮੈਂ ਸਹਿਮਤ ਹਾਂਗਾ ਕਿ ਡਰੱਗਸ ਤੇ ਕਾਫੀ ਕਮ ਹੋਇਆ ਹੈ ਤੇ ਸਾਰਿਆਂ ਨੇ ਕੰਮ ਕੀਤਾ ਹੈ ਤੇ ਹਜੇ ਸਾਨੂੰ ਇਕਜੁੱਟ ਹੋ ਕੇ ਹੋਰ ਕੰਮ ਕਰਨ ਦੀ ਲੋੜ ਹੈ ਕਿ ਇਹਨੂੰ ਲੋਕਾਂ ਦੇ ਵਿੱਚ ਇੱਕ ਮੁਹਿੰਮ ਦੇ ਤੌਰ ਤੇ ਲੈ ਕੇ ਜਾ ਕੇ ਕਿ ਜਵੇਂ ਅਵੇਅਰਨੈਸ ਵਧਾਨ ਦੀ ਲੋੜ ਹੈ ਪ੍ਰੀਵੈਂਟਿਵ ਐਕਟੀਵਿਟੀਜ਼ ਕਰਨ ਦੀ ਲੋੜ ਹੈ ਸੋ ਇੱਕ ਮਲਟੀਪਰੋਂ ਬਿਸਟ੍ਰੈਟੇਜੀ ਜਿਹੜੀ ਸਟੇਟ ਗਵਰਨਮੈਂਟ ਦੀ ਹੈ ਕਿ ਈਡੀਪੀ ਇਨਫੋਰਸਮੈਂਟ ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ ਸੋ ਸਾਰੇ ਡਿਪਾਰਟਮੈਂਟਸ ਮਿਲ ਕੇ ਇਸ ਤੇ ਕੰਮ ਕਰਨਗੇ ਇਸ ਬਾਰਡਰ ਏਰੀਆ ਦੇ ਵਿੱਚ ਤਕਰੀਬਨ ਥਾਣਿਆਂ ਤੇ ਜਿਹੜੇ ਹਮਲੇ ਕੀਤੇ ਗਏ ਨੇ ਇਹਨਾਂ ਨੂੰ ਕਿਵੇਂ ਰੁਕਿਆ ਜਾਊਗਾ ਜੀ ਕਿਉਂ ਨਿਸ਼ਾਨਾ ਹੀ ਥਾਣਿਆਂ ਦੇ ਚੌਕਾਂ ਉੱਤੇ ਅਸੀਂ ਸਾਰੇ ਕੇਸਸ ਟ੍ਰੇਸ ਕਰ ਲਏ ਹੈਗੇ ਤੇ ਜਿਨ੍ਹਾਂ ਨੇ ਇਸ ਨੂੰ ਅੰਜਾਮ ਕੀਤਾ ਹੈ ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਨਾਮਿਨੇਟ ਕਰਕੇ ਐਫ ਆਈ ਆਰ ਅਰਜ ਕਰਕੇ ਅਸੀਂ 100% ਕੇਸਸ ਟ੍ਰੇਸ ਕਰ ਲਏ ਗਏ ਸਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ ਉਹਦੇ ਵਿੱਚ ਐਫ ਆਈ ਟੀ ਮੁਖੀ ਸੀਗੇ ਪ੍ਰਮੋਦ ਬਾਜਣ ਉਹ ਸਬਜੈਕਟਸ ਮੈੈਂ ਕੋਈ ਕਮੈਂਟ ਨਹੀਂ ਕਰ ਸਕਦਾ ਥੈਂਕ ਯੂ